ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਦੀ ਲੜੀ ਤਹਿਤ ਅੱਜ ਬਠਿੰਡਾ ਵਿਖੇ ਪੰਜਾਬ ਪੁਲਿਸ ਵੱਲੋਂ ਸਾਈਕਲ ਰੈਲੀ ਕਰਵਾਈ ਗਈ। ਇਸ ਵਿੱਚ ਕਰੀਬ ਸੌ ਤੋਂ ਵੱਧ ਬੱਚਿਆਂ, ਨੌਜਵਾਨਾਂ, ਬਜ਼ੁਰਗਾਂ ਨੇ ਹਿੱਸਾ ਲਿਆ। ਇਸ ਰੈਲੀ ਨੂੰ ਡੀਐਸਪੀ ਟ੍ਰੈਫਿਕ ਹਰਪ੍ਰੀਤ ਸਿੰਘ ਨੇ ਝੰਡੀ ਦੇ ਕੇ ਰਵਾਨਾ ਕੀਤਾ। ਇਹ ਰੈਲੀ ਫਾਇਰ ਬ੍ਰਿਗੇਡ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ, ਮੁਹੱਲਿਆਂ ਵਿੱਚ ਦੀ ਹੁੰਦੀ ਹੋਈ ਫਾਇਰ ਬ੍ਰਿਗੇਡ ਤੇ ਆ ਕੇ ਸਮਾਪਤ ਹੋਈ। ਹਰਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਰੈਲੀ ਵਿੱਚ ਕਰੀਬ ਸੌ ਤੋਂ ਵੱਧ ਵਿਅਕਤੀਆਂ ਵੱਲੋਂ ਹਿੱਸਾ ਲਿਆ ਗਿਆ ਹੈ ਅਤੇ ਇਸ ਦਾ ਮੁੱਖ ਮਕਸਦ ਨੌਜਵਾਨੀ ਨੂੰ ਨਸ਼ਾ ਤੋਂ ਮੋੜ ਖੇਡਾਂ ਵੱਲ ਪ੍ਰੇਰਿਤ ਕਰਨਾ ਹੈ। ਨੌਜਵਾਨ ਖੇਡਾਂ ਵਿੱਚ ਆ ਕੇ ਹੀ ਨਸ਼ਿਆਂ ਤੋਂ ਦੂਰ ਰਹਿ ਸਕਦੇ ਹਨ। ਉਹਨਾਂ ਕਿਹਾ ਕਿ ਇਹ ਰੈਲੀ ਫਾਇਰ ਬ੍ਰਿਗੇਡ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਫਾਇਰ ਬ੍ਰਿਗੇਡ ਤੇ ਆ ਕੇ ਹੀ ਸਮਾਪਤ ਹੋਈ ਹੈ।
ਆਜੋ ਜੀ, ਆਜੋ, ਆਜੋ। Hello, stop. ਲੱਗਿਆ ਨਾ ਆਪਣਾ, ਲੱਗਿਆ ਨਾ, ਲੱਗਿਆ ਲੱਗਿਆ ਸਾਰਾ ਹੈਗਾ ਬਾਈਕ ਕੋਈ ਬਾਕੀ ਮੋਟਰਸਾਈਕਲ ਆ
ਅੱਠ ਦੋ ਹਜ਼ਾਰ ਪੱਚੀ ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਸੰਡੇ ਔਨ ਸਾਈਕਲ ਰੈਲੀ ਕੱਢੀ ਗਈ ਹੈ ਤੇ ਜਿਹੜੇ ਆਪਣੇ ਅੱਜ ਬਠਿੰਡਾ ਵਿੱਚ ਵੀ ਰਲ ਮਿਲ ਕੇ ਸਾਰੀ ਰੈਲੀ ਕੱਢ- ਤੇ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਪੰਜਾਬ ਸਰਕਾਰ ਦਾ, ਤਾਂ ਕਿ ਲੋਕ ਸਾਈਕਲ ਵਾਲੇ ਪਾਸੇ ਜਾਂ ਗੇਮਾਂ ਵਾਲੇ ਪਾਸੇ ਚੱਲਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਕਿੰਨੇ ਲੋਕਾਂ ਨੇ ਭਾਗ ਲਿਆ ਸੀ ਇਹਦੇ ਵਿੱਚ?
ਤਕਰੀਬਨ ਅੱਜ ਸੌ ਤੋਂ ਡੇਢ ਸੌ, ਸਵਾ ਸੌ ਪਲੱਸ ਹੈਗਾ।
ਤੇ ਕਿੱਥੋਂ ਕਿੱਥੋਂ ਤੱਕ ਜੀ?
ਅੱਜ ਇੱਥੋਂ ਅਸੀਂ ਅਮਰੀਕ ਸਿੰਘ ਰੋਡ, ਅ, ਮਾਨ ਪੰਪ, ਤਿੰਨ ਕੋਨੇ ਹੁੰਦੇ ਹੋਏ ਹਨੂੰਮਾਨ ਚੌਂਕ ਤੇ ਫਾਇਰ ਬ੍ਰਿਗੇਡ ਵਾਪਸ ਆਏ।
ਤੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹ ਹੈ ਵੀ ਵੱਧ ਤੋਂ ਵੱਧ ਗੇਮਾਂ ਨਾਲ ਜੁੜਨ ਤੇ ਨਸ਼ਾ ਦੂਰ ਰਹਿਣ।